ਫਾਜ਼ਿਲਕਾ ਅਬੋਹਰ ਰੋਡ ਤੇ ਪਿੰਡ ਰਾਮਪੁਰਾ ਦੀ ਨਹਿਰ ਦੇ ਨੇੜੇ ਪੈਲਸ ਤੋਂ ਵਾਪਸ ਆ ਰਹੇ ਮਨੀਸ਼ ਕਸ਼ਰੀਜਾ ਜੀ ਦੇ ਕੁੜਤਾ ਦੀ ਜੇਬ ਖਿੱਚ ਕੇ ਲੈ ਗਏ ਅਤੇ ਉਹ ਵਿਖਾ ਰਹੇ ਹਨ ਅਤੇ ਇਨਸਾਫ ਦੀ ਮੰਗ ਕੀਤੀ ਹੈ। ਔਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬੜੇ
ਨਹੀਂ ਭਾਜੀ, ਮੈਂ ਨਾ ਕੇ ਆਰ ਵੀ ਪੈਲਸ ਤੋਂ ਆ ਰਿਹਾ ਸੀ, ਮੇਰਾ ਕੈਟਰਿੰਗ ਦਾ ਕੰਮ ਹੈ
ਹਾਂਜੀ ਭਾਜੀ,
ਹੂੰ
ਤੇ ਮੈਂ ਸੈਟਿੰਗ ਕਰਾ ਕੇ ਤੇ ਆ ਰਿਹਾ ਸੀਗਾ। ਰਾਮਪੁਰਾ ਨਹਿਰ ਕੋਲ ਦੋ ਲੜਕੇ ਆਏ ਨੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਮੈਨੂੰ ਪਰਸ ਜੋ ਪਾ- ਕੁੜਤਾ ਮੈਂ ਪਾਇਆ ਸੀ ਤੇ ਜੇਬ ਖਿੱਚੀ ਤੇ ਹੱਥ 'ਚ ਕੁਛ ਹੈਗਾ ਸੀ ਤੇ ਝਟਕਾ ਮਾਰਿਆ ਤੇ ਪਰਸ ਖੋਹ ਕੇ ਲੈ ਗਏ ਨੇ ਉਹਨੇ।
ਹੂੰ ਅੱਛਾ, ਪਰਸ ਖੋਹ ਕੇ ਲੈ ਗਏ?
ਪਰਸ ਖੋਹ ਕੇ ਵਿੱਚੋਂ ਹੀ ਕੱਢ ਕੇ ਜੇਬ ਕੱਟ ਕੇ ਹੀ ਲੈ ਗਏ ਸਾਰੇ, ਜੇਬ ਹੀ ਪਾੜ ਕੇ ਲੈ ਗਏ।
ਮਤਲਬ ਜੇਬ ਵੀ ਪਾੜ ਕੇ ਲੈ ਗਏ?
ਕਿੱਥੋਂ ਨ- ਕਿੱਥੋਂ ਮਗਰ ਲੱਗੇ ਤੁਹਾਡੇ ਨੂੰ?
ਇਹ ਰਾਮਪੁਰਾ ਪਿੱਛੋਂ ਹੀ ਲੱਗੇ ਨੇ। ਮੈਂ ਕੇ ਆਰ ਵੀ ਨਿਕਲਿਆ ਨਾ ਜੀ ਸਟੀਲ ਵਾਲੇ ਮੋੜ ਤੋਂ, ਉੱਥੋਂ ਹੀ ਮਗਰ ਲੱਗੇ ਤੇ ਕੇ ਆਰ ਵੀ ਇੱਥੇ ਰਾਮਪੁਰਾ ਨਹਿਰ ਕੋਲ ਆ ਕੇ ਉਹਨਾਂ ਨੇ ਮੇਰੇ ਜੇਬ।
ਹੂੰ
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਟਾਈਮ ਹੋ ਗਿਆ ਜੀ ਬਸ ਹਾਰਡਲੀ ਦਸ ਮਿੰਟ ਪਹਿਲਾਂ ਦੀ ਜੀ, ਸਾਢੇ ਸੱਤ ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਪਰਸ ਦੇ ਵਿੱਚ ਕੀ ਕੀ ਸਮਾਨ ਸੀ ਤੁਹਾਡਾ ਜੀ?
ਭਾਈ ਸਾਹਿਬ, ਉਹਦੇ ਪੈਨ ਕਾਰਡ, ਆਧਾਰ ਕਾਰਡ, ਕੋਈ ਪੈਸੇ ਸੀਗੇ ਅੱਠ ਨੌ ਹਜ਼ਾਰ, ਗਿਣਤੀ ਨਹੀਂ ਹੈਗੀ ਮੇਰੀ, ਅੱਠ ਨੌ ਹਜ਼ਾਰ ਦੇ ਨੇੜੇ ਤੇੜੇ ਪੈਸੇ ਸੀ।
ਹੂੰ ਅੱਛਾ ਜੀ।
ਹੋਰ ਜ਼ਰੂਰੀ ਮੇਰੇ ਡਾਕੂਮੈਂਟ ਸੀ ਉਹਦੇ ਵਿੱਚ, ਡਾਇਰੀ ਵਗੈਰਾ, ਜਿਵੇਂ ਸਮਾਨ ਲਿਖੇ ਦਾ, ਲੇਬਰ ਦਾ ਕੰਮ ਕੰਮ
ਅੱਛਾ ਜੀ। ਹੂੰ
ਕੀ
ਉਹ ਸੀਗੇ। ਬਾਕੀ ਯਾ
ਕੀ ਕੋਈ ਤਿੱਖੀ ਚੀਜ਼ ਸੀ ਉਹਨਾਂ ਨਾਲ ਜਿਹੜੀ ਨਾਲ ਲੈ ਗਏ ਨੇ ਲਾ ਕੇ?
ਹਾਂ, ਉਹਦੇ ਕੋਲ ਕੋਈ ਤਿੱਖੀ ਚੀਜ਼ ਸੀਗੀ ਜਿਨ੍ਹਾਂ ਨਾਲ ਉਹਨਾਂ ਨੇ ਇੱਕੋ ਦਮ ਝਪੱਟਾ ਮਾਰਿਆ ਤੇ ਨਾਲੋਂ ਨਾਲ ਲੈ।
ਕੀ ਕਾਰਨ ਮੰਨਦੇ ਹੋ ਜਿਹੜੀ ਇੰਨੀਆਂ ਲੁੱਟ ਖੋਹਾਂ ਜਿਹੜੀ ਲਗਾਤਾਰ ਵੱਧ ਰਹੀ ਹੈ?
ਭਾਈ ਸਾਹਿਬ, ਸ਼ਹਿਰ ਦਾ ਹਾਲ ਬਹੁਤ ਮਾੜਾ ਹੈ। ਮੈਂ ਤਾਂ ਦੇਖ ਕੇ ਹੈਰਾਨ ਆ, ਇੰਨੀ ਚਲਦੀ ਰੋਡ ਟ੍ਰੈਫਿਕ ਦੀ ਤੇ ਕੋਈ ਬੰਦਾ ਸੁਰੱਖਿਅਤ ਨਹੀਂ ਹੈਗਾ। ਤੇ ਦੱਸੋ ਸ਼ਹਿਰ ਦਾ ਆਪਣੇ ਦਾ ਕੀ ਹਾਲ ਹੈ ਤੇ ਕੀ ਚੱਲ ਰਿਹਾ ਵੀ ਆਪਾਂ ਸ਼ਹਿਰ ਦੇ ਵਿੱਚ ਆਪਾਂ ਸੁਰੱਖਿਅਤ ਹੀ ਨਹੀਂ ਹੈਗੇ ਕਿਸੇ ਗੱਲ ਤੋਂ।
ਹੂੰ
ਆਪਾਂ ਸ਼ਹਿਰ ਦੇ ਵਿੱਚ ਜੀ ਨਹੀਂ ਪਾ ਰਹੇ ਵੀ ਕਿਵੇਂ ਜੀਆਂਗੇ। ਭੈਣਾਂ, ਮਾਵਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਟਿਊਸ਼ਨ ਆਉਣਾ ਜਾਣਾ ਸ਼ਹਿਰ ਦੇ ਵਿੱਚ ਹੈ ਜੀ ਇਹ।
ਹੂੰ ਅੱਛਾ ਜੀ।
ਤੇ ਆਪਾਂ ਦੱਸੋ ਸ਼ਹਿਰ ਦਾ ਮਾਹੌਲ ਕੀ ਹੈ ਤੇ ਕੀ ਕਰਨਾ ਚਾਹੀਦਾ ਆਪਾਂ ਨੂੰ?
ਤੁਹਾਡੇ ਸੱਟ ਤਾਂ ਨਹੀਂ ਲੱਗੀ ਕਿਤੇ ਜੀ?
ਨਹੀਂ, ਸਾਡੇ ਤੋਂ ਬਚ ਗਿਆ ਜੀ। ਮੈਂ ਐਕਟਿਵਾ ਬਹੁਤ ਔਖਾ ਸੰਭਾਲਿਆ, ਮਤਲਬ ਸੰਭਲ ਗਿਆ, ਗਿਰਿਆ ਨਹੀਂ ਮੈਂ।
ਹੂੰ
ਇਹਦੀ ਸੂਚਨਾ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੁਣ ਤੱਕ ਨਹੀਂ?
ਦੇਣ ਲੱਗਿਆ ਜੀ ਮੈਂ ਹਜੇ ਜਸਟ ਹਜੇ ਇੱਥੇ ਹੀ ਪਹੁੰਚਿਆ ਤੇ ਤੁਹਾਡੇ ਭਰਾਵਾਂ ਨੂੰ ਫੋਨ ਕੀਤਾ, ਰੁਪੇਸ਼ ਭਾਈ ਸਾਹਿਬ ਨੂੰ, ਤੁਹਾਨੂੰ ਫੋਨ ਕੀਤਾ, ਸਾਰਿਆਂ ਨੂੰ।
ਅੱਛਾ ਜੀ, ਤਾਂ ਹੁਣ ਬਿਲਕੁਲ ਵੀ ਜੇਬ ਨਹੀਂ ਨਾਲ ਹੈਗੀ।
ਇਹ ਵਾਸਤੇ ਵਧੀਆ ਨਹੀਂ ਹੈਗੇ। ਆਪਣਾ ਸ਼ਹਿਰ ਫਾਜ਼ਿਲਕਾ ਸ਼ਾਂਤੀ ਰੁਪਈਆ ਸ਼ਹਿਰ ਮੰਨਦੇ ਸੀਗੇ, ਪਰ ਜੋ ਅੱਜ ਦੇ ਹਾਲਾਤ ਨੇ ਨਾ ਜੀ, ਬਹੁਤ ਮਾੜੇ ਨੇ। ਘਰੋਂ ਨਿਕਲਣਾ ਹੀ ਬਾਹਰ ਬਹੁਤ ਮਾੜਾ ਹੈ।
ਐ ਐ ਕਹਿ ਸਕਦੇ ਨਜ਼ਰ ਲੱਗ ਗਈ ਫਾਜ਼ਿਲਕਾ ਨੂੰ।
ਨਜ਼ਰ ਲੱਗੀ ਹੈ ਕਿ ਜੀ ਵਿੱਚ ਬਹੁਤ ਜ- ਗਲਤ ਹੋ ਰਿਹਾ ਕੰਮ।
ਹੂੰ ਅੱਛਾ ਜੀ,
ਹੋਰ ਭਾਈ ਸਾਹਿਬ?
ਧੰਨਵਾਦ।
ਤਾਂ ਹੁਣ ਕੋਈ ਤੁਸੀਂ ਆਪਦੇ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦਿੱਤੀ ਹੈ ਇਸ ਚੀਜ਼ ਦੀ ਵੀ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ ਹੈ?
ਨਹੀਂ ਬਸ ਅਜੇ ਤੁਹਾਨੂੰ ਹੀ ਫੋਨ ਕੀਤਾ ਜੀ ਪਹਿਲਾਂ। ਸਾਨੂੰ ਕੋਈ ਕੰਮ ਆਉਂਦਾ ਤਾਂ ਗਲਤ ਹੋ ਜਾਂਦਾ ਸਾਡੇ ਨਾਲ। ਅਸੀਂ ਰੁਪੇਸ਼ ਬਾਂਸਲ ਜੀ ਨੂੰ ਯਾਦ ਕਰਦੇ ਹਾਂ, ਜਿਹੜੇ ਮੇਰੇ ਲੰਗੋਟੀਆ ਯਾਰ ਨੇ, ਪਹਿਲਾ ਫੋਨ ਹੀ ਉਹਨਾਂ ਨੂੰ ਹੁੰਦਾ ਹੈ।
ਅੱਛਾ ਜੀ, ਤੇ ਹੁਣ ਫਿਰ ਜ- ਅ, ਪੁਲਿਸ ਨੂੰ ਦੇ ਰਹੇ ਹੋ ਸ਼ਿਕਾਇਤ?
ਹਾਂਜੀ, ਮੈਂ ਪੁਲਿਸ ਨੂੰ ਐਪਲੀਕੇਸ਼ਨ ਦਿੰਦਾ ਜੀ ਤੇ ਦੇਖਦੇ ਹਾਂ ਕੀ ਕਰਦੀ ਹੈ ਪੁਲਿਸ ਕਾਰਵਾਈ ਕੀ ਕਰਦੀ ਹੈ।
ਜੀ। ਕੋਈ ਸੰਸਥਾਵਾਂ ਨੂੰ ਨਾਲ ਲੈ ਕੇ ਕੋਈ ਐਸਐਸਪੀ ਸਾਹਿਬ ਨਾਲ ਮੁਲਾਕਾਤ ਵੀ ਕਰੋਗੇ?
ਭਾਈ ਸਾਹਿਬ, ਦੇਖਦੇ ਹਾਂ ਜੀ, ਕਰਾਂਗੇ। ਕੋਈ ਤੁਹਾਡੇ ਵਰਗੇ ਭਰਾ ਲੈ ਕੇ ਕੋਈ ਸੰਸਥਾ ਤਿੰਨ ਚਾਰ ਨਾਲ ਜਿਨ੍ਹਾਂ ਨਾਲ ਜੁੜੇ ਹੋਏ ਆ, ਜਾ ਕੇ ਐਸਐਸਪੀ ਸਾਹਿਬ ਨੂੰ ਇੱਕ ਮੈਮੋਰੈਂਡਮ ਦੇਵਾਂਗੇ ਵੀ ਦੇਖੋ ਸ਼ਹਿਰ ਦਾ ਕੀ ਹਾਲਾਤ ਹੈ, ਕੋਈ ਪੀਸੀਆਰ ਨਹੀਂ, ਕੋਈ ਕੁਛ ਨਹੀਂ, ਐਵੇਂ ਕਾਗਜ਼ੀ ਦਾਅਵੇ ਨੇ ਤੇ ਉਹਨਾਂ ਨੂੰ ਕੀਤਾ ਜਾਵੇ। ਆਹ ਸ਼ਰੇਆਮ ਦੇਖ ਲਓ ਜੀ, ਕੁਛ ਨਹੀਂ, ਮਤਲਬ ਇੱਕ ਮਿੰਟ ਦੇ ਵਿੱਚ, ਇੱਕ ਸੈਕਿੰਡ ਦੀ ਗੱਲ ਹੈ।
ਹੂੰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।